ਪਾਰਲੀਮੈਂਟ ਵਿੱਚ ਲਿਆਂਦੇ ਗਏ ਵਕਫ਼ ਬੋਰਡ ਸੋਧ ਬਿੱਲ ਉੱਤੇ ਗੁਰਚਰਨ ਸਿੰਘ ਗਰੇਵਾਲ ਦਾ ਵੱਡਾ ਬਿਆਨ। ਘੱਟ ਗਿਣਤੀਆਂ ਨੂੰ ਲੈ ਕੇ ਉਹਨਾਂ ਨੇ ਇਸ ਬਿੱਲ ਉੱਤੇ ਚਿੰਤਾ ਜਤਾਈ ਹੈ। ਇਸ ਦੌਰਾਨ ਉਹਨਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਤੁਸੀਂ ਵੀ ਸੁਣੋ।
ਕੱਲ੍ਹ ਪਾਰਲੀਮੈਂਟ ਦੇ ਅੰਦਰ ਵਕਫ਼ ਬੋਰਡ ਸੋਧ ਬਿੱਲ ਦੇ ਨਾਮ ਦੇ ਉੱਤੇ ਇੱਕ ਬਿੱਲ ਜੋ ਲਿਆਂਦਾ ਗਿਆ, ਜਿਹੜਾ ਕਿ ਦੇਸ਼ ਦੀਆਂ ਘੱਟ ਗਿਣਤੀਆਂ ਲਈ ਬਹੁਤ ਵੱਡੀ ਚੁਣੌਤੀ ਹੈ। ਪਿਛਲੇ ਸਮੇਂ ਦੇ ਵਿੱਚ ਭਾਵੇਂ ਕਿ ਇਹ ਗੱਲ ਸਪਸ਼ਟ ਕਰ ਦਿੱਤੀ ਸੀ ਭਾਰਤੀ ਜਨਤਾ ਪਾਰਟੀ ਵੱਲੋਂ ਕਿ ਘੱਟ ਗਿਣਤੀਆਂ ਲਈ ਜੋ ਸੁਨੇਹਾ ਉਹ ਉਸ ਨੂੰ ਲਾਗੂ ਕਰਨ ਉੱਤੇ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਚੱਲ ਰਹੀ ਹੈ। ਇਸੇ ਤਰ੍ਹਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੂੰ ਤੋੜ ਕੇ ਵੱਖਰੀ ਕਮੇਟੀ ਬਣਾਉਣਾ, ਹਜੂਰ ਸਾਹਿਬ ਬੋਰਡ ਦੇ ਵਿੱਚ ਜਿਹੜੇ ਆਪਣੇ ਨੁਮਾਇੰਦੇ ਨਾਮਜ਼ਦ ਕਰਨੇ। ਸੋ ਅਖੀਰ ਜਿਹੜਾ ਸਭ ਤੋਂ ਵੱਡਾ ਇੱਕ ਘੱਟ ਗਿਣਤੀ ਮੁਸਲਮਾਨ ਵਰਗ ਆ, ਉਹਨਾਂ ਦਾ ਜਿਹੜਾ ਵਕਫ਼ ਬੋਰਡ ਆ, ਜਿਹੜਾ ਕਿ ਪ੍ਰਬੰਧ ਸੰਭਾਲਦਾ ਧਾਰਮਿਕ ਸਥਾਨਾਂ ਦਾ, ਤੇ ਉਸ ਦੇ ਵਿੱਚ ਗੈਰ ਮੁਸਲਮਾਨਾਂ ਦੇ ਨੂੰ ਸ਼ਮੂਲੀਅਤ ਕਰਨ ਦਾ ਜਿਹੜਾ ਮਾਮਲਾ ਆਇਆ, ਭਾਵੇਂ ਕਿ ਜਿਹੜੀ ਵਿਰੋਧੀ ਧਿਰ ਹੈ ਉਸਨੇ ਇਸ ਗੱਲ ਲਈ ਬਹੁਤ ਵੱਡੀ ਆਵਾਜ਼ ਵੀ ਬੁਲੰਦ ਕੀਤੀ ਆ, ਤਾਂ ਫਿਰ ਇਹਨੂੰ ਇੱਕ ਕਮੇਟੀ ਕੋਲੇ ਜਿਹੜਾ ਪੇਸ਼ ਕਰਨ ਦਾ ਪ੍ਰੋਗਰਾਮ ਫਾਈਨਲ ਹੋਇਆ। ਇਸ ਦੇ ਬਾਰੇ ਦੇ ਵਿੱਚ, ਇਸ ਮਾਮਲੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਿਆਂ ਦੇ ਪ੍ਰਬੰਧਾਂ ਬਾਰੇ ਵੀ ਮਿਸਟਰ ਨਕਵੀ ਜਿਹੜੇ ਆ ਐਮਪੀ, ਉਹਨਾਂ ਨੇ ਜ਼ਿਕਰ ਵੀ ਕੀਤਾ ਪਾਰਲੀਮੈਂਟ ਦੇ ਵਿੱਚ ਕਿ ਇਹ ਕਿਸੇ ਦਾ ਵੀ ਧਰਮ ਦਾ ਮਸਲਾ ਵਾ, ਚਾਹੇ ਕੋਈ ਮੰਦਿਰ ਦੀ ਕਮੇਟੀ ਆ, ਉਹਦੇ 'ਚ ਕੋਈ ਗੈਰ ਹਿੰਦੂ ਨਹੀਂ ਹੋ ਸਕਦਾ, ਕੋਈ ਗੁਰਦੁਆਰੇ ਦੀ ਕਮੇਟੀ ਆ, ਉਹ 'ਚ ਗੈਰ ਸਿੱਖ ਨਹੀਂ ਹੋ ਸਕਦਾ, ਜਿਹੜੀ ਕੋਈ ਮੁਸਲਮਾਨਾਂ ਦੀ ਕਮੇਟੀ ਆ, ਉਹਦੇ 'ਚ ਕੋਈ ਗੈਰ ਮੁਸਲਮਾਨ ਪ੍ਰਬੰਧ ਦੇ ਵਿੱਚ ਸਹੀ ਸੁਚਾਰੂ ਨਹੀਂ ਚਲਾ ਸਕਦਾ। ਸੋ ਇਸ ਗੱਲ ਨੂੰ ਲਾਗੂ ਕਰਾਉਣ ਵਾਸਤੇ ਜਿਹੜਾ ਫੈਸਲਾ ਲਿਆ ਗਿਆ, ਇਹ ਬੜਾ ਮਾੜਾ ਫੈਸਲਾ ਵਾ।
ਪਾਰਲੀਮੈਂਟ ਵਿੱਚ ਲਿਆਂਦੇ ਗਏ ਵਕਫ਼ ਬੋਰਡ ਸੋਧ ਬਿੱਲ ਉੱਤੇ ਗੁਰਚਰਨ ਸਿੰਘ ਗਰੇਵਾਲ ਦਾ ਵੱਡਾ ਬਿਆਨ। ਘੱਟ ਗਿਣਤੀਆਂ ਨੂੰ ਲੈ ਕੇ ਉਹਨਾਂ ਨੇ ਇਸ ਬਿੱਲ ਉੱਤੇ ਚਿੰਤਾ ਜਤਾਈ ਹੈ। ਇਸ ਦੌਰਾਨ ਉਹਨਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਤੁਸੀਂ ਵੀ ਸੁਣੋ।
ਕੱਲ੍ਹ ਪਾਰਲੀਮੈਂਟ ਦੇ ਅੰਦਰ ਵਕਫ਼ ਬੋਰਡ ਸੋਧ ਬਿੱਲ ਦੇ ਨਾਮ ਦੇ ਉੱਤੇ ਇੱਕ ਬਿੱਲ ਜੋ ਲਿਆਂਦਾ ਗਿਆ, ਜਿਹੜਾ ਕਿ ਦੇਸ਼ ਦੀਆਂ ਘੱਟ ਗਿਣਤੀਆਂ ਲਈ ਬਹੁਤ ਵੱਡੀ ਚੁਣੌਤੀ ਹੈ। ਪਿਛਲੇ ਸਮੇਂ ਦੇ ਵਿੱਚ ਭਾਵੇਂ ਕਿ ਇਹ ਗੱਲ ਸਪਸ਼ਟ ਕਰ ਦਿੱਤੀ ਸੀ ਭਾਰਤੀ ਜਨਤਾ ਪਾਰਟੀ ਵੱਲੋਂ ਕਿ ਘੱਟ ਗਿਣਤੀਆਂ ਲਈ ਜੋ ਸੁਨੇਹਾ ਉਹ ਉਸ ਨੂੰ ਲਾਗੂ ਕਰਨ ਉੱਤੇ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਚੱਲ ਰਹੀ ਹੈ। ਇਸੇ ਤਰ੍ਹਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੂੰ ਤੋੜ ਕੇ ਵੱਖਰੀ ਕਮੇਟੀ ਬਣਾਉਣਾ, ਹਜੂਰ ਸਾਹਿਬ ਬੋਰਡ ਦੇ ਵਿੱਚ ਜਿਹੜੇ ਆਪਣੇ ਨੁਮਾਇੰਦੇ ਨਾਮਜ਼ਦ ਕਰਨੇ। ਸੋ ਅਖੀਰ ਜਿਹੜਾ ਸਭ ਤੋਂ ਵੱਡਾ ਇੱਕ ਘੱਟ ਗਿਣਤੀ ਮੁਸਲਮਾਨ ਵਰਗ ਆ, ਉਹਨਾਂ ਦਾ ਜਿਹੜਾ ਵਕਫ਼ ਬੋਰਡ ਆ, ਜਿਹੜਾ ਕਿ ਪ੍ਰਬੰਧ ਸੰਭਾਲਦਾ ਧਾਰਮਿਕ ਸਥਾਨਾਂ ਦਾ, ਤੇ ਉਸ ਦੇ ਵਿੱਚ ਗੈਰ ਮੁਸਲਮਾਨਾਂ ਦੇ ਨੂੰ ਸ਼ਮੂਲੀਅਤ ਕਰਨ ਦਾ ਜਿਹੜਾ ਮਾਮਲਾ ਆਇਆ, ਭਾਵੇਂ ਕਿ ਜਿਹੜੀ ਵਿਰੋਧੀ ਧਿਰ ਹੈ ਉਸਨੇ ਇਸ ਗੱਲ ਲਈ ਬਹੁਤ ਵੱਡੀ ਆਵਾਜ਼ ਵੀ ਬੁਲੰਦ ਕੀਤੀ ਆ, ਤਾਂ ਫਿਰ ਇਹਨੂੰ ਇੱਕ ਕਮੇਟੀ ਕੋਲੇ ਜਿਹੜਾ ਪੇਸ਼ ਕਰਨ ਦਾ ਪ੍ਰੋਗਰਾਮ ਫਾਈਨਲ ਹੋਇਆ। ਇਸ ਦੇ ਬਾਰੇ ਦੇ ਵਿੱਚ, ਇਸ ਮਾਮਲੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਿਆਂ ਦੇ ਪ੍ਰਬੰਧਾਂ ਬਾਰੇ ਵੀ ਮਿਸਟਰ ਨਕਵੀ ਜਿਹੜੇ ਆ ਐਮਪੀ, ਉਹਨਾਂ ਨੇ ਜ਼ਿਕਰ ਵੀ ਕੀਤਾ ਪਾਰਲੀਮੈਂਟ ਦੇ ਵਿੱਚ ਕਿ ਇਹ ਕਿਸੇ ਦਾ ਵੀ ਧਰਮ ਦਾ ਮਸਲਾ ਵਾ, ਚਾਹੇ ਕੋਈ ਮੰਦਿਰ ਦੀ ਕਮੇਟੀ ਆ, ਉਹਦੇ 'ਚ ਕੋਈ ਗੈਰ ਹਿੰਦੂ ਨਹੀਂ ਹੋ ਸਕਦਾ, ਕੋਈ ਗੁਰਦੁਆਰੇ ਦੀ ਕਮੇਟੀ ਆ, ਉਹ 'ਚ ਗੈਰ ਸਿੱਖ ਨਹੀਂ ਹੋ ਸਕਦਾ, ਜਿਹੜੀ ਕੋਈ ਮੁਸਲਮਾਨਾਂ ਦੀ ਕਮੇਟੀ ਆ, ਉਹਦੇ 'ਚ ਕੋਈ ਗੈਰ ਮੁਸਲਮਾਨ ਪ੍ਰਬੰਧ ਦੇ ਵਿੱਚ ਸਹੀ ਸੁਚਾਰੂ ਨਹੀਂ ਚਲਾ ਸਕਦਾ। ਸੋ ਇਸ ਗੱਲ ਨੂੰ ਲਾਗੂ ਕਰਾਉਣ ਵਾਸਤੇ ਜਿਹੜਾ ਜਿਹੜਾ ਫੈਸਲਾ ਲਿਆ ਗਿਆ, ਇਹ ਬੜਾ ਮਾੜਾ ਫੈਸਲਾ ਵਾ।
ਪਾਰਲੀਮੈਂਟ ਵਿੱਚ ਲਿਆਂਦੇ ਗਏ ਵਕਫ਼ ਬੋਰਡ ਸੋਧ ਬਿੱਲ ਉੱਤੇ ਗੁਰਚਰਨ ਸਿੰਘ ਗਰੇਵਾਲ ਦਾ ਵੱਡਾ ਬਿਆਨ। ਘੱਟ ਗਿਣਤੀਆਂ ਨੂੰ ਲੈ ਕੇ ਉਹਨਾਂ ਨੇ ਇਸ ਬਿੱਲ ਉੱਤੇ ਚਿੰਤਾ ਜਤਾਈ ਹੈ। ਇਸ ਦੌਰਾਨ ਉਹਨਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਤੁਸੀਂ ਵੀ ਸੁਣੋ।
ਕੱਲ੍ਹ ਪਾਰਲੀਮੈਂਟ ਦੇ ਅੰਦਰ ਵਕਫ਼ ਬੋਰਡ ਸੋਧ ਬਿੱਲ ਦੇ ਨਾਮ ਦੇ ਉੱਤੇ ਇੱਕ ਬਿੱਲ ਜੋ ਲਿਆਂਦਾ ਗਿਆ, ਜਿਹੜਾ ਕਿ ਦੇਸ਼ ਦੀਆਂ ਘੱਟ ਗਿਣਤੀਆਂ ਲਈ ਬਹੁਤ ਵੱਡੀ ਚੁਣੌਤੀ ਹੈ। ਪਿਛਲੇ ਸਮੇਂ ਦੇ ਵਿੱਚ ਭਾਵੇਂ ਕਿ ਇਹ ਗੱਲ ਸਪਸ਼ਟ ਕਰ ਦਿੱਤੀ ਸੀ ਭਾਰਤੀ ਜਨਤਾ ਪਾਰਟੀ ਵੱਲੋਂ ਕਿ ਘੱਟ ਗਿਣਤੀਆਂ ਲਈ ਜੋ ਸੁਨੇਹਾ ਉਹ ਉਸ ਨੂੰ ਲਾਗੂ ਕਰਨ ਉੱਤੇ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਚੱਲ ਰਹੀ ਹੈ। ਇਸੇ ਤਰ੍ਹਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੂੰ ਤੋੜ ਕੇ ਵੱਖਰੀ ਕਮੇਟੀ ਬਣਾਉਣਾ, ਹਜੂਰ ਸਾਹਿਬ ਬੋਰਡ ਦੇ ਵਿੱਚ ਜਿਹੜੇ ਆਪਣੇ ਨੁਮਾਇੰਦੇ ਨਾਮਜ਼ਦ ਕਰਨੇ। ਸੋ ਅਖੀਰ ਜਿਹੜਾ ਸਭ ਤੋਂ ਵੱਡਾ ਇੱਕ ਘੱਟ ਗਿਣਤੀ ਮੁਸਲਮਾਨ ਵਰਗ ਆ, ਉਹਨਾਂ ਦਾ ਜਿਹੜਾ ਵਕਫ ਬੋਰਡ ਆ, ਜਿਹੜਾ ਕਿ ਪ੍ਰਬੰਧ ਸੰਭਾਲਦਾ ਧਾਰਮਿਕ ਸਥਾਨਾਂ ਦਾ, ਤੇ ਉਸ ਦੇ ਵਿੱਚ ਗੈਰ ਮੁਸਲਮਾਨਾਂ ਦੇ ਨੂੰ ਸ਼ਮੂਲੀਅਤ ਕਰਨ ਦਾ ਜਿਹੜਾ ਮਾਮਲਾ ਆਇਆ, ਭਾਵੇਂ ਕਿ ਜਿਹੜੀ ਵਿਰੋਧੀ ਧਿਰ ਹੈ ਉਸ ਨੇ ਇਸ ਗੱਲ ਲਈ ਬਹੁਤ ਵੱਡੀ ਆਵਾਜ਼ ਵੀ ਬੁਲੰਦ ਕੀਤੀ ਆ, ਤਾਂ ਫਿਰ ਇਹਨੂੰ ਇੱਕ ਕਮੇਟੀ ਕੋਲੇ ਜਿਹੜਾ ਪੇਸ਼ ਕਰਨ ਦਾ ਪ੍ਰੋਗਰਾਮ ਫਾਈਨਲ ਹੋਇਆ। ਇਸ ਦੇ ਬਾਰੇ ਦੇ ਵਿੱਚ, ਇਸ ਮਾਮਲੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਿਆਂ ਦੇ ਪ੍ਰਬੰਧਾਂ ਬਾਰੇ ਵੀ ਮਿਸਟਰ ਨਕਵੀ ਜਿਹੜੇ ਆ ਐਮਪੀ, ਉਹਨਾਂ ਨੇ ਜ਼ਿਕਰ ਵੀ ਕੀਤਾ ਪਾਰਲੀਮੈਂਟ ਦੇ ਵਿੱਚ ਕਿ ਇਹ ਕਿਸੇ ਦਾ ਵੀ ਧਰਮ ਦਾ ਮਸਲਾ ਵਾ, ਚਾਹੇ ਕੋਈ ਮੰਦਿਰ ਦੀ ਕਮੇਟੀ ਆ, ਉਹਦੇ 'ਚ ਕੋਈ ਗੈਰ ਹਿੰਦੂ ਨਹੀਂ ਹੋ ਸਕਦਾ, ਕੋਈ ਗੁਰਦੁਆਰੇ ਦੀ ਕਮੇਟੀ ਆ, ਉਹ 'ਚ ਗੈਰ ਸਿੱਖ ਨਹੀਂ ਹੋ ਸਕਦਾ, ਜਿਹੜੀ ਕੋਈ ਮੁਸਲਮਾਨਾਂ ਦੀ ਕਮੇਟੀ ਆ, ਉਹਦੇ 'ਚ ਕੋਈ ਗੈਰ ਮੁਸਲਮਾਨ ਪ੍ਰਬੰਧ ਦੇ ਵਿੱਚ ਸਹੀ ਸੁਚਾਰੂ ਨਹੀਂ ਚਲਾ ਸਕਦਾ। ਸੋ ਇਸ ਗੱਲ ਨੂੰ ਲਾਗੂ ਕਰਾਉਣ ਵਾਸਤੇ ਜਿਹੜਾ ਜਿਹੜਾ ਫੈਸਲਾ ਲਿਆ ਗਿਆ, ਇਹ ਬੜਾ ਮਾੜਾ ਫੈਸਲਾ ਵਾ।